ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਅੱਜ ਦੀ ਕਲਾਸ ਵਿੱਚ। ਤਾਂ ਅੱਜ ਆਪਾਂ PSTET Paper-2 ਨਾਲ ਸੰਬੰਧਿਤ SST ਦੇ ਬਹੁਤ ਹੀ ਇੰਪੋਰਟੈਂਟ MCQ ਲੈ ਕੇ ਹਾਜ਼ਰ ਹੋਏ ਹਾਂ, ਤਾਂ ਸਾਰਿਆਂ ਨੇ ਤੁਸੀਂ ਧਿਆਨ ਨਾਲ ਕਰ ਲੈਣੇ ਹਨ। ਅੱਜ ਦਾ ਆਪਣਾ ਟੌਪਿਕ ਹੋਵੇਗਾ ਵੈਦਿਕ ਯੁੱਗ, ਵੈਦਿਕ ਪੀਰੀਅਡ। ਤਾਂ ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਜਿੰਨੇ ਵੀ ਵਿਦਿਆਰਥੀ ਆਪਣੀ ਕਲਾਸ ਵਿੱਚ ਨਵੇਂ ਜੁੜੇ ਹਨ, ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਤਾਂ ਸ਼ੁਰੂ ਕਰਦੇ ਹਾਂ ਜੀ। ਕੁਐਸਚਨ ਨੰਬਰ 1 ਹੈ, ਵੈਦਿਕ ਯੁੱਗ ਨੂੰ ਮੁੱਖ ਤੌਰ ਤੇ ਕਿੰਨੇ ਭਾਗਾਂ ਵਿੱਚ ਵੰਡਿਆ ਜਾਂਦਾ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਏ, ਦੋ ਭਾਗਾਂ ਵਿੱਚ। ਨੈਕਸਟ ਕੁਐਸਚਨ, ਆਰੰਭਿਕ ਵੈਦਿਕ ਯੁੱਗ ਦਾ ਸਮਾਂ ਕਿਹੜਾ ਮੰਨਿਆ ਜਾਂਦਾ ਹੈ? ਤਾਂ ਰਾਈਟ ਆਨਸਰ ਆਪਸ਼ਨ ਏ ਹੋ ਜਾਏਗਾ, 1500 ਤੋਂ 1000 ਈਸਾ ਪੂਰਵ। ਨੈਕਸਟ ਕੁਐਸਚਨ, ਸਭ ਤੋਂ ਪ੍ਰਾਚੀਨ ਵੇਦ ਕਿਹੜਾ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਡੀ, ਰਿਗਵੇਦ ਹੈ ਜੋ ਸਭ ਤੋਂ ਪੁਰਾਣਾ ਜਾਂ ਪ੍ਰਾਚੀਨ ਵੇਦ ਹੈ। ਨੈਕਸਟ ਕੁਐਸਚਨ, ਰਿਗਵੇਦ ਵਿੱਚ ਕੁੱਲ ਕਿੰਨੇ ਮੰਡਲ ਹਨ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਸੀ, ਰਾਈਟ ਆਨਸਰ ਬਣ ਜਾਏਗਾ, ਰਿਗਵੇਦ ਵਿੱਚ 10 ਕੁੱਲ ਮੰਡਲ ਹਨ। ਨੈਕਸਟ ਕੁਐਸਚਨ, ਵੈਦਿਕ ਸਮਾਜ ਦੀ ਸਭ ਤੋਂ ਛੋਟੀ ਇਕਾਈ ਕਿਹੜੀ ਸੀ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਸੀ, ਕੁਲ। ਤਾਂ ਵੈਦਿਕ ਸਮਾਜ ਦੀ ਜੋ ਸਭ ਤੋਂ ਛੋਟੀ ਇਕਾਈ ਕੁਲ ਸੀ। ਨੈਕਸਟ ਕੁਐਸਚਨ, ਆਰੰਭਿਕ ਵੈਦਿਕ ਯੁੱਗ ਵਿੱਚ ਮੁੱਖ ਪੈਸਾ ਕਿਹੜਾ ਸੀ? ਤਾਂ ਰਾਈਟ ਆਨਸਰ ਆਪਸ਼ਨ ਸੀ ਹੋ ਜਾਏਗਾ, ਖੇਤੀ ਅਤੇ ਪਸ਼ੂ ਪਾਲਣ। ਨੈਕਸਟ ਕੁਐਸਚਨ, ਵੈਦਿਕ ਯੁੱਗ ਵਿੱਚ ਰਾਜਾ ਦੀ ਚੋਣ ਕੌਣ ਕਰਦਾ ਸੀ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਸੀ, ਸਮਿਤੀ। ਨੈਕਸਟ ਕੁਐਸਚਨ, ਸਭਾ ਅਤੇ ਸਮਿਤੀ ਕਿਹੜੇ ਯੁੱਗ ਨਾਲ ਸੰਬੰਧਿਤ ਹਨ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਸੀ, ਵੈਦਿਕ ਯੁੱਗ। ਨੈਕਸਟ ਕੁਐਸਚਨ, ਉੱਤਰ ਵੈਦਿਕ ਯੁੱਗ ਵਿੱਚ ਵਰਨ ਪ੍ਰਣਾਲੀ ਕਿੰਨੇ ਵਰਗਾਂ ਵਿੱਚ ਵੰਡੀ ਗਈ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਸੀ, ਚਾਰ ਵਰਗਾਂ ਵਿੱਚ। ਨੈਕਸਟ ਕੁਐਸਚਨ, ਬ੍ਰਾਹਮਣਾਂ ਦਾ ਮੁੱਖ ਕੰਮ ਕੀ ਸੀ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਡੀ, ਰਾਈਟ ਆਨਸਰ ਬਣ ਜਾਏਗਾ, ਧਾਰਮਿਕ ਕਰਮਕਾਂਡ ਕਰਨਾ। ਨੈਕਸਟ ਕੁਐਸਚਨ, ਕਸ਼ੱਤਰੀਆਂ ਦਾ ਮੁੱਖ ਕਰਤੱਵ ਕੀ ਸੀ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ, ਰਾਈਟ ਆਨਸਰ ਹੋ ਜਾਏਗਾ, ਰੱਖਿਆ ਅਤੇ ਸ਼ਾਸਨ। ਨੈਕਸਟ ਕੁਐਸਚਨ, ਵੈਸ਼ ਵਰਗ ਦਾ ਮੁੱਖ ਕੰਮ ਕੀ ਸੀ? ਤਾਂ ਰਾਈਟ ਆਨਸਰ ਆਪਸ਼ਨ ਬੀ ਬਣ ਜਾਏਗਾ, ਵਪਾਰ ਅਤੇ ਖੇਤੀ। ਨੈਕਸਟ ਕੁਐਸਚਨ, ਗਵਿਸ਼ਟੀ ਸ਼ਬਦ ਦਾ ਅਰਥ ਕੀ ਸੀ? ਤਾਂ ਰਾਈਟ ਆਨਸਰ ਆਪਸ਼ਨ ਸੀ ਹੋ ਜਾਏਗਾ, ਗਾਂ ਲਈ ਯੁੱਧ। ਨੈਕਸਟ ਕੁਐਸਚਨ, ਵੈਦਿਕ ਯੁੱਗ ਦਾ ਮੁੱਖ ਦੇਵਤਾ ਕੌਣ ਸੀ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਬੀ, ਰਾਈਟ ਆਨਸਰ ਬਣ ਜਾਏਗਾ, ਇੰਦਰ ਦੇਵਤਾ, ਜੋ ਵੈਦਿਕ ਯੁੱਗ ਦਾ ਮੁੱਖ ਦੇਵਤਾ ਮੰਨਿਆ ਜਾਂਦਾ ਹੈ। Next question.
ਵਰਖਾ ਦਾ ਦੇਵਤਾ ਕੌਣ ਮੰਨਿਆ ਜਾਂਦਾ ਸੀ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਸੀ ਰਾਈਟ ਆਨਸਰ ਹੋ ਜਾਏਗਾ, ਇੰਦਰ ਨੂੰ ਹੀ ਜੋ ਵਰਖਾ ਦਾ ਦੇਵਤਾ ਮੰਨਿਆ ਜਾਂਦਾ ਸੀ ਵੈਦਿਕ ਯੁੱਗ ਵਿੱਚ। ਨੈਕਸਟ ਕੁਐਸਚਨ, ਅਗਨੀ ਦੇਵਤਾ ਦਾ ਸੰਬੰਧ ਕਿਸ ਨਾਲ ਸੀ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ ਅੱਗ ਨਾਲ। ਨੈਕਸਟ ਕੁਐਸਚਨ, ਉੱਤਰ ਵੈਦਿਕ ਯੁੱਗ ਵਿੱਚ ਕਿਹੜੀ ਧਾਤੂ ਦਾ ਪ੍ਰਚਲਨ ਵਧਿਆ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਸੀ ਰਾਈਟ ਆਨਸਰ ਹੋ ਜਾਏਗਾ। ਨੈਕਸਟ ਕੁਐਸਚਨ, ਉਪਨਿਸ਼ਦ ਕਿਸ ਨਾਲ ਸੰਬੰਧਿਤ ਹਨ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਸੀ ਰਾਈਟ ਆਨਸਰ ਹੋ ਜਾਏਗਾ ਦਰਸ਼ਨ। ਨੈਕਸਟ ਕੁਐਸਚਨ, ਗਾਇਤਰੀ ਮੰਤਰ ਕਿਸ ਵੇਦ ਵਿੱਚ ਹੈ? ਤਾਂ ਜੋ ਗਾਇਤਰੀ ਮੰਤਰ ਹੈ, ਇਹ ਰਿਗਵੇਦ ਵਿੱਚ ਹੈ, ਤਾਂ ਰਾਈਟ ਆਨਸਰ ਏ ਬਣ ਜਾਏਗਾ। ਨੈਕਸਟ ਕੁਐਸਚਨ, ਸੰਪਤ ਸਿੰਧੂ ਖੇਤਰ ਕਿਹੜੇ ਯੁੱਗ ਨਾਲ ਸੰਬੰਧਿਤ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਏ ਰਾਈਟ ਆਨਸਰ ਬਣ ਜਾਏਗਾ, ਆਰੰਭਿਕ ਵੈਦਿਕ। ਨੈਕਸਟ ਕੁਐਸਚਨ, ਵੈਦਿਕ ਸਮਾਜ ਵਿੱਚ ਵਿਸ਼ ਦਾ ਕੀ ਅਰਥ ਸੀ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ ਰਾਈਟ ਹੋ ਜਾਏਗਾ, ਕੁਲਾਂ ਦਾ ਸਮੂਹ। ਨੈਕਸਟ ਕੁਐਸਚਨ, ਆਰੰਭਿਕ ਵੈਦਿਕ ਲੋਕ ਮੁੱਖ ਤੌਰ ਤੇ ਕਿੱਥੇ ਵਸਦੇ ਸਨ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ ਸੰਪਤ ਸਿੰਧੂ ਖੇਤਰ ਵਿੱਚ। ਨੈਕਸਟ ਕੁਐਸਚਨ, ਰਾਜਸੂਯ ਜੱਗ ਦਾ ਸੰਬੰਧ ਕਿਸ ਨਾਲ ਸੀ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਸੀ ਰਾਜਤਿਲਕ। ਨੈਕਸਟ ਕੁਐਸਚਨ, ਅਸ਼ਵਮੇਧ ਜੱਗ ਕਿਸ ਲਈ ਕੀਤਾ ਜਾਂਦਾ ਸੀ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਸੀ ਸਾਮਰਾਜ ਵਿਸਥਾਰ ਲਈ। ਨੈਕਸਟ ਕੁਐਸਚਨ, ਸਾਮਵੇਦ ਮੁੱਖ ਤੌਰ ਤੇ ਕਿਸ ਨਾਲ ਸੰਬੰਧਿਤ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਏ ਗੀਤ ਸੰਗੀਤ। ਨੈਕਸਟ ਕੁਐਸਚਨ, ਅਥਰਵੇਦ ਵਿੱਚ ਕੀ ਮਿਲਦਾ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ ਰਾਈਟ ਹੋ ਜਾਏਗਾ, ਜਾਦੂ ਟੋਣਾ ਤੇ ਮੰਤਰ। ਨੈਕਸਟ ਕੁਐਸਚਨ, ਵੈਦਿਕ ਸਿੱਖਿਆ ਪ੍ਰਣਾਲੀ ਕਿੱਥੇ ਮਿਲਦੀ ਸੀ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਬੀ ਗੁਰੂਕੁਲ ਵਿੱਚ। ਨੈਕਸਟ ਕੁਐਸਚਨ, ਉੱਤਰ ਵੈਦਿਕ ਯੁੱਗ ਵਿੱਚ ਰਾਜਤੰਤਰ ਕਿਵੇਂ ਹੋ ਗਿਆ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਸੀ ਰਾਈਟ ਆਨਸਰ ਹੋ ਜਾਏਗਾ, ਵਿਸ਼ਾਨੁਕਰਮਿਕ। ਨੈਕਸਟ ਕੁਐਸਚਨ, ਬ੍ਰਾਹਮਣ ਗ੍ਰੰਥ ਕਿਸ ਨਾਲ ਸੰਬੰਧਿਤ ਹਨ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਏ ਰਾਈਟ ਆਨਸਰ ਹੋ ਜਾਏਗਾ, ਭੂਗੋਲ। ਨੈਕਸਟ ਕੁਐਸਚਨ, ਆਰੰਭਿਕ ਵੈਦਿਕ ਸਮਾਜ ਵਿੱਚ ਇਸਤਰੀਆਂ ਦੀ ਸਥਿਤੀ ਕਿਹੋ ਜਿਹੀ ਸੀ? ਤਾਂ ਰਾਈਟ ਆਨਸਰ ਬਣ ਜਾਏਗਾ, ਸੌਰੀ ਜੀ, ਇਸ ਦਾ ਰਾਈਟ ਆਨਸਰ ਹੈ ਜੋ ਬ੍ਰਾਹਮਣ ਗ੍ਰੰਥ ਕਿਸ ਨਾਲ ਸੰਬੰਧਿਤ ਹਨ, ਤਾਂ ਇਸ ਦਾ ਰਾਈਟ ਆਨਸਰ ਏ ਹੋ ਜਾਏਗਾ ਜੀ, ਏ ਰਾਈਟ ਆਨਸਰ ਬਣ ਜਾਏਗਾ। ਨੈਕਸਟ ਕੁਐਸਚਨ, ਆਰੰਭਿਕ ਵੈਦਿਕ ਸਮਾਜ ਵਿੱਚ ਇਸਤਰੀਆਂ ਦੀ ਸਥਿਤੀ ਕਿਹੋ ਜਿਹੀ ਸੀ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਬੀ ਰਾਈਟ ਆਨਸਰ ਹੋ ਜਾਏਗਾ, ਸਨਮਾਨਯੋਗ। ਨੈਕਸਟ ਕੁਐਸਚਨ, ਸਭਾ ਦਾ ਮੁੱਖ ਕੰਮ ਕੀ ਸੀ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਏ ਰਾਈਟ ਆਨਸਰ ਹੋ ਜਾਏਗਾ, ਨਿਆਂ ਦੇਣਾ। ਨੈਕਸਟ ਕੁਐਸਚਨ, ਉੱਤਰ ਵੈਦਿਕ ਯੁੱਗ ਵਿੱਚ ਮੁੱਖ ਖੇਤਰ ਕਿਹੜਾ ਬਣਿਆ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ, ਗੰਗਾ ਜਮਨਾ ਦੁਆਬ ਦਾ ਜੋ ਖੇਤਰ ਹੈ, ਉੱਤਰ ਵੈਦਿਕ ਯੁੱਗ ਦਾ ਮੁੱਖ ਖੇਤਰ ਬਣਿਆ। ਨੈਕਸਟ ਕੁਐਸਚਨ, ਵੈਦਿਕ ਯੁੱਗ ਵਿੱਚ ਸਿੱਕੇ ਦਾ ਪ੍ਰਚਲਨ ਸੀ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ, ਨਹੀਂ, ਵੈਦਿਕ ਯੁੱਗ ਵਿੱਚ ਜੋ ਸਿੱਕੇ ਦਾ ਪ੍ਰਚਲਨ ਨਹੀਂ ਹੋਇਆ ਸੀ। ਤਾਂ ਰਾਈਟ ਆਨਸਰ ਬੀ ਹੋ ਜਾਏਗਾ। ਨੈਕਸਟ ਕੁਐਸਚਨ, ਵੈਦਿਕ ਯੁੱਗ ਦਾ ਸਾਹਿਤ ਕਿਹੜੀ ਭਾਸ਼ਾ ਵਿੱਚ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ ਰਾਈਟ ਆਨਸਰ ਹੋ ਜਾਏਗਾ ਸੰਸਕ੍ਰਿਤ। ਨੈਕਸਟ ਕੁਐਸਚਨ, ਜਨ ਦਾ ਅਰਥ ਕੀ ਸੀ? ਤਾਂ ਰਾਈਟ ਆਨਸਰ ਬਣ ਜਾਏਗਾ ਬੀ ਰਾਈਟ ਆਨਸਰ ਹੋ ਜਾਏਗਾ ਕਬੀਲਾ। ਨੈਕਸਟ ਕੁਐਸਚਨ, ਵੈਦਿਕ ਯੁੱਗ ਵਿੱਚ ਮੁੱਖ ਪਸ਼ੂ ਕਿਹੜਾ ਸੀ? ਤਾਂ ਰਾਈਟ ਆਨਸਰ ਬੀ ਹੋ ਜਾਏਗਾ ਗਾਂ। ਨੈਕਸਟ ਕੁਐਸਚਨ, ਵੈਦਿਕ ਯੁੱਗ ਦਾ ਮੁੱਖ ਪਨੀय ਪਦਾਰਥ ਕਿਹੜਾ ਸੀ? ਤਾਂ ਰਾਈਟ ਆਨਸਰ ਬਣ ਜਾਏਗਾ ਸੋਮਰਸ, ਆਪਸ਼ਨ ਬੀ ਰਾਈਟ ਆਨਸਰ ਹੋ ਜਾਏਗਾ। ਨੈਕਸਟ ਕੁਐਸਚਨ, ਉਪਨਿਸ਼ਦਾਂ ਦਾ ਕੇਂਦਰੀ ਵਿਸ਼ਾ ਕੀ ਹੈ? ਤਾਂ ਰਾਈਟ ਹੋ ਜਾਏਗਾ ਆਪਸ਼ਨ ਬੀ ਰਾਈਟ ਆਨਸਰ ਹੋ ਜਾਏਗਾ ਆਤਮਾ ਅਤੇ ਬ੍ਰਹਮ। ਨੈਕਸਟ ਕੁਐਸਚਨ, ਵੈਦਿਕ ਯੁੱਗ ਵਿੱਚ ਕਰ ਪ੍ਰਣਾਲੀ ਨੂੰ ਕੀ ਕਿਹਾ ਜਾਂਦਾ ਸੀ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਸੀ ਰਾਈਟ ਆਨਸਰ ਬਣ ਜਾਏਗਾ ਬਲੀ। ਜੇਕਰ ਤੁਹਾਨੂੰ ਆਪਣੀ ਕਲਾਸ ਵਧੀਆ ਲੱਗਦੀ ਹੋਵੇ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਅਤੇ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ। ਤਾਂ ਨੈਕਸਟ ਕੁਐਸਚਨ ਕਰਾਂਗੇ, ਰਿਗਵੇਦ ਦੇ ਦੇਵਤਿਆਂ ਵਿੱਚ ਸਭ ਤੋਂ ਵੱਧ ਸੂਕਤ ਕਿਸ ਦੇ ਹਨ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ ਇੰਦਰ। ਨੈਕਸਟ ਕੁਐਸਚਨ, ਆਰੰਭਿਕ ਵੈਦਿਕ ਯੁੱਗ ਦੀ ਆਰਥਿਕਤਾ ਮੁੱਖ ਤੌਰ ਤੇ ਕਿਸ ਤੇ ਆਧਾਰਿਤ ਸੀ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਸੀ ਰਾਈਟ ਆਨਸਰ ਹੋ ਜਾਏਗਾ ਪਸ਼ੂ ਪਾਲਣ। ਨੈਕਸਟ ਕੁਐਸਚਨ, ਉੱਤਰ ਵੈਦਿਕ ਯੁੱਗ ਵਿੱਚ ਰਾਜਤੰਤਰ ਦੀ ਪ੍ਰਕਿਰਤੀ ਕਿਹੋ ਜਿਹੀ ਸੀ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਸੀ ਰਾਈਟ ਆਨਸਰ ਹੋ ਜਾਏਗਾ। ਨੈਕਸਟ ਕੁਐਸਚਨ, ਅਰਣਯਕ ਗ੍ਰੰਥਾਂ ਦਾ ਅਧਿਐਨ ਮੁੱਖ ਤੌਰ ਤੇ ਕਿੱਥੇ ਕੀਤਾ ਜਾਂਦਾ ਸੀ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਸੀ ਰਾਈਟ ਆਨਸਰ ਬਣ ਜਾਏਗਾ ਜੰਗਲਾਂ ਵਿੱਚ। ਨੈਕਸਟ ਕੁਐਸਚਨ, ਵੈਦਿਕ ਆਸ਼ਰਮ ਪ੍ਰਣਾਲੀ ਵਿੱਚ ਸਭ ਤੋਂ ਮਹੱਤਵਪੂਰਨ ਆਸ਼ਰਮ ਕਿਹੜਾ ਮੰਨਿਆ ਜਾਂਦਾ ਸੀ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਬੀ ਗ੍ਰਹਿਸਥ। ਨੈਕਸਟ ਕੁਐਸਚਨ, ਵੈਦਿਕ ਧਰਮ ਦੀ ਪ੍ਰਕਿਰਤੀ ਕੀ ਸੀ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਸੀ ਰਾਈਟ ਆਨਸਰ ਹੋ ਜਾਏਗਾ। ਨੈਕਸਟ ਕੁਐਸਚਨ, ਰਿਗਵੇਦ ਵਿੱਚ ਲਗਭਗ ਕਿੰਨੇ ਸੂਕਤ ਹਨ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਸੀ 1028 ਸੂਕਤ। ਤਾਂ ਇੰਪੋਰਟੈਂਟ ਹੈ ਜੀ, ਬਹੁਤ ਵਾਰ ਪੁੱਛਿਆ ਜਾਂਦਾ ਹੈ, ਤਾਂ ਧਿਆਨ ਰੱਖਣਾ ਤੁਸੀਂ ਸਾਰਿਆਂ ਨੇ, ਯਾਦ ਕਰ ਲੈਣਾ। ਨੈਕਸਟ ਕੁਐਸਚਨ, ਉੱਤਰ ਵੈਦਿਕ ਯੁੱਗ ਵਿੱਚ ਰਾਜਨੀਤਿਕ ਸ਼ਕਤੀ ਦੇ ਪ੍ਰਦਰਸ਼ਨ ਲਈ ਕਿਹੜਾ ਯੱਗ ਪ੍ਰਮੁੱਖ ਸੀ? ਤਾਂ ਰਾਈਟ ਆਨਸਰ ਹੋ ਜਾਏਗਾ, ਤਾਂ ਉੱਤਰ ਵੈਦਿਕ ਯੁੱਗ ਵਿੱਚ ਜੋ ਰਾਜਨੀਤਿਕ ਸ਼ਕਤੀ ਅਤੇ ਪ੍ਰਦਰਸ਼ਨ ਲਈ ਕਿਹੜਾ ਯੱਗ ਹੈ ਜੋ ਪ੍ਰਮੁੱਖ ਸੀ? ਤਾਂ ਰਾਈਟ ਆਨਸਰ ਆਪਸ਼ਨ ਬੀ ਹੋ ਜਾਏਗਾ ਅਗਨੀਸ਼ਟੋਮ। ਨੈਕਸਟ ਕੁਐਸਚਨ, ਉੱਤਰ ਵੈਦਿਕ ਕਾਲ ਵਿੱਚ ਵਰਨ ਪ੍ਰਣਾਲੀ ਦੀ ਪ੍ਰਕਿਰਤੀ ਕਿਹੋ ਜਿਹੀ ਹੋ ਗਈ ਸੀ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ, ਜਨਮ ਆਧਾਰਿਤ। ਨੈਕਸਟ ਕੁਐਸਚਨ, ਵੈਦਿਕ ਯੁੱਗ ਵਿੱਚ ਅੰਤਿਮ ਨਿਆਂ ਦਾ ਅਧਿਕਾਰ ਕੌਣ ਰੱਖਦਾ ਸੀ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਸੀ, ਰਾਈਟ ਆਨਸਰ ਬਣ ਜਾਏਗਾ ਰਾਜਾ। ਨੈਕਸਟ ਕੁਐਸਚਨ ਕਰਾਂਗੇ, ਵੈਦਿਕ ਸਾਹਿਤ ਵਿੱਚ ਦਾਰਸ਼ਨਿਕ ਵਿਚਾਰਧਾਰਾ ਦਾ ਵਿਕਾਸ ਮੁੱਖ ਤੌਰ ਤੇ ਕਿਹੜੇ ਗ੍ਰੰਥਾਂ ਵਿੱਚ ਮਿਲਦਾ ਹੈ? ਤਾਂ ਰਾਈਟ ਆਨਸਰ ਆਪਸ਼ਨ ਸੀ ਹੋ ਜਾਏਗਾ ਜੀ, ਉਪਨਿਸ਼ਦ। ਤਾਂ ਅੱਜ ਦੀ ਕਲਾਸ ਵਿੱਚ ਆਪਣੇ ਇੰਨੇ ਹੀ MCQ। ਜੇਕਰ ਤੁਹਾਨੂੰ ਆਪਣੀ ਕਲਾਸ ਵਧੀਆ ਲੱਗੀ ਹੋਵੇ ਤਾਂ ਕਲਾਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ ਅੱਗੇ। ਤਾਂ ਜਿੰਨੇ ਵੀ ਵਿਦਿਆਰਥੀ ਆਪਣੀ ਕਲਾਸ ਵਿੱਚ ਨਵੇਂ ਜੁੜੇ ਹਨ, ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਅਤੇ ਘੰਟੀ ਵਾਲੇ ਬਟਨ ਨੂੰ ਵੀ ਜ਼ਰੂਰ ਦਬਾ ਲੈਣ, ਤਾਂ ਕਿ ਜੋ ਆਉਣ ਵਾਲੀਆਂ ਵੀਡੀਓਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤਾਂ ਮਿਲਦੇ ਹਾਂ ਜੀ ਨੈਕਸਟ ਕਲਾਸ ਵਿੱਚ, ਤਾਂ ਧੰਨਵਾਦ ਜੀ।